ਇੱਕ ਮੰਡੀ ਲੱਗਦੀ ਸੀ ਤੇ ਮੰਡੀ ਛੋਟੇ ਜਾਨਵਰਾਂ ਦੀ ਹੁੰਦੀ ਸੀ, ਬੱਕਰਾ ਮੰਡੀ ਵੀ ਇਸ ਨੂੰ ਕਿਹਾ ਜਾਂਦਾ ਸੀ। ਮੇਰੇ ਪਿੱਛੇ ਜਿਹੜੀ ਤੁਸੀਂ ਆ ਜਗ੍ਹਾ ਦੇਖ ਰਹੇ ਹੋ, ਅੱਜ ਇੱਥੇ ਜਮਾਂ ਸੁੰਨ ਪਸਰੀ ਹੋਈ ਹੈ ਤੇ ਅੱਜ ਦਿਨ ਵੀ ਵੀਰਵਾਰ ਹੈ। ਅੱਜ ਦੇ ਦਿਨ ਬਹੁਤ ਰੌਣਕ ਤੇ ਚਹਿਲ ਪਹਿਲ ਹੁੰਦੀ ਸੀ। ਕੀ ਕਾਰਨ ਨੇ ਤੇ ਜੇ ਇਹ ਮੰਡੀ ਬੰਦ ਹੋ ਜਾਂਦੀ ਹੈ ਤੇ ਨੁਕਸਾਨ ਕਿਸ ਤਰੀਕੇ ਦਾ ਨੁਕਸਾਨ ਲੋਕਾਂ ਨੂੰ ਝੱਲਣਾ ਪੈ ਸਕਦਾ?
ਨੁਕਸਾਨ ਗਰੀਬ ਲੋਕਾਂ ਨੂੰ ਝੱਲਣਾ ਪਊਗਾ ਜੀ। ਪੰਜਾਬ ਦੇ ਵਿੱਚ ਕਰੋੜਾਂ ਰੁਪਈਆ ਬੱਕਰੀਆਂ ਥਰੂ ਪੰਜਾਬ ਦੇ ਵਿੱਚ ਵੜਦਾ ਆ ਕੇ।
ਅੱਛਾ।
ਇਹ ਤਾਂ ਕਹਿੰਦੇ ਬਾਹਰੋਂ ਇਨਵੈਸਟਮੈਂਟ ਕਰੋ, ਇਨਵੈਸਟਮੈਂਟ ਕਾਹਦੀ ਆਊਗੀ? ਉਹ ਇੱਕ ਸਿੱਧੀ ਇਨਵੈਸਟਮੈਂਟ ਹੁੰਦੀ ਆ, ਲੋਕਾਂ ਦੇ ਘਰਾਂ ਤੱਕ ਪੈਸਾ ਪਹੁੰਚਦਾ। ਉਹ ਇੱਕ ਗੈਂਗ ਆ ਜਿਹੜਾ ਬਹੁਤ ਵੱਡੇ ਘਪਲੇ ਕਰਨ ਜਾ ਰਹੇ ਨੇ।
ਹੂੰ
ਘਪਲਾ ਇਹ ਆ ਬਈ 94 ਕਰੋੜ ਦਾ ਠੇਕਾ ਉਹ 20% ਘਟਾ ਕੇ ਲੈਣ ਜਾ ਰਹੇ।
ਹੂੰ ਹੂੰ
ਜਿਹੜੇ ਇਹਨਾਂ ਦੇ ਕੋਈ ਅਫਸਰ ਬੈਠੇ ਨੇ ਉੱਤੇ, ਉਹਨਾਂ ਦੀ ਮਿਲੀ ਭੁਗਤ ਨਾਲ ਬੱਕਰੀ ਮੰਡੀ ਨੂੰ ਵੀ ਚੱਕ ਕੇ ਪਸ਼ੂਆਂ ਦੀ ਮੰਡੀ 'ਚ ਪਾਇਆ ਜਾ ਰਿਹਾ।
ਹੂੰ ਹੂੰ
ਵੀ ਇੰਨੇ ਬੰਦਿਆਂ ਦੇ ਪੇਟ ਤੇ ਲੱਤ ਮਾਰ ਕੇ ਚੰਦ ਠੇਕੇਦਾਰ ਇਹ ਚੀਜ਼ਾਂ ਨੂੰ ਚੱਕ ਕੇ ਉਹਦੇ 'ਚ ਮਿਲਾ ਰਹੇ। ਅਸੀਂ ਜਦੋਂ ਕਹੀ ਜਾਂਦੇ ਆ ਜੇ ਵੀ ਸਾਡੀ ਮੰਡੀ ਇਨਲੀਗਲ ਆ, ਇਹਦੇ ਲਈ ਕੋਈ ਵੱਖਰਾ ਨਿਯਮ ਬਣਾਓ।
ਹੂੰ
ਅਸੀਂ ਸਾਥੋਂ ਸਾਲ ਦੀ ਫੀਸ ਭਰਾਵੇ, ਸਰਕਾਰ ਭਰਾਵੇ, ਅਸੀਂ ਭਰਨ ਨੂੰ ਤਿਆਰ ਬੈਠੇ।
ਹੂੰ
ਮੈਂ ਇੰਨੇ ਬੰਦਿਆਂ 'ਚ ਕਹਿਣਾ ਵੀ ਜਿਹੜਾ ਮੇਰੇ ਵਾਹਨ ਦਾ ਠੇਕਾ ਮੈਂ ਉਹ ਵੀ ਨਹੀਂ ਲੈਂਦਾ, ਕਰੇ ਚੈਲੰਜ ਕਰਦਾ ਮੈਂ।
ਤੁਸੀਂ ਚੈਲੰਜ ਕਰਦੇ ਹੋ ਪੂਰਾ? ਅੱਛਾ।
ਹਾਂ, ਜਿਹੜੀਆਂ ਸਹੂਲਤਾਂ ਮੈਂ ਲੋਕਾਂ ਨੂੰ ਦਿੰਦਾ, ਸਾਰੀਆਂ ਸਹੂਲਤਾਂ ਦੇਵੇ, ਜਿਹੜੇ ਲੋਟ ਚੱਲਦਾ ਉਸ ਲੋਟ ਚਲਾਵੇ।
ਹੂੰ
ਮੈਂ ਸਰਕਾਰ ਦੇ ਨਾਲ ਆ, ਪੂਰਾ ਸਹਿਯੋਗ ਦੇਊਂ।
ਹੂੰ ਇੱਕ ਪ੍ਰਾਈਵੇਟ ਬੰਦਾ ਲੋਕਾਂ ਨੂੰ ਕਿਹੜੀ ਕਿਹੜੀ ਸਹੂਲਤ ਦਿੰਦਾ ਹੈ, ਇਹਦੇ ਬਾਰੇ ਜਾਣਨਾ ਚਾਹੁੰਦੇ ਹਾਂ।
ਮੈਡਮ, ਸਰਕਾਰੀ ਸਹੂਲਤ ਕੀ ਹੁੰਦੀ ਆ ਜੇ ਦੱਸੋ ਮੈਨੂੰ ਵੀ ਆਪਾਂ ਇੰਨੇ ਬੈਠੇ ਆ, ਕਿਹਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ?
ਹੂੰ
ਜੌਬ ਹਰੇਕ ਨੂੰ ਸਰਕਾਰੀ ਦੇਣੀ ਚਾਹੀਦੀ ਆ।
ਹੂੰ
ਕਮ ਸੇ ਕਮ ਜਿਹੜੇ ਬੰਦੇ ਉੱਥੇ ਇਹ ਜਾਂਦੇ ਆ ਬਈ ਇਹ ਸਾਨੂੰ ਸਰਕਾਰੀ ਕੰਮ ਦਿਓ, ਸਾਨੂੰ ਦਿਓ, ਉਹਨਾਂ ਦੇ ਬੱਚੇ ਤਾਂ ਦੇਖੋ ਕਿਹੜੇ ਸਕੂਲਾਂ 'ਚ ਪੜ੍ਹਦੇ ਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਤੁੰਗਵਾਲੀ ਦੇ ਵਿੱਚ ਖੜੀ ਹੋਈ ਹਾਂ, ਮੇਰੇ ਨਾਲ ਡਾਕਟਰ ਬਲਵਿੰਦਰ ਸਿੰਘ ਮਾਨ ਮੌਜੂਦ ਨੇ। ਇਹ ਤੁੰਗਵਾਲੀ ਪਿੰਡ ਹੈ ਜਿਹੜਾ ਇੱਥੇ ਹਰ ਵੀਰਵਾਰ ਇੱਕ ਮੰਡੀ ਲੱਗਦੀ ਸੀ ਤੇ ਮੰਡੀ ਛੋਟੇ ਜਾਨਵਰਾਂ ਦੀ ਹੁੰਦੀ ਸੀ, ਬੱਕਰਾ ਮੰਡੀ ਵੀ ਇਸ ਨੂੰ ਕਿਹਾ ਜਾਂਦਾ ਸੀ। ਮੇਰੇ ਪਿੱਛੇ ਜਿਹੜੀ ਤੁਸੀਂ ਆ ਜਗ੍ਹਾ ਦੇਖ ਰਹੇ ਹੋ, ਅੱਜ ਇੱਥੇ ਜਮਾਂ ਸੁੰਨ ਪਸਰੀ ਹੋਈ ਹੈ ਤੇ ਅੱਜ ਦਿਨ ਵੀ ਵੀਰਵਾਰ ਹੈ। ਅੱਜ ਦੇ ਦਿਨ ਬਹੁਤ ਰੌਣਕ ਤੇ ਚਹਿਲ ਪਹਿਲ ਹੁੰਦੀ ਸੀ। ਕੀ ਕਾਰਨ ਨੇ?
ਕਿ ਮੰਡੀਆਂ ਦੇ ਠੇਕੇ ਲੈਂਦੇ ਆ ਪਸ਼ੂਆਂ ਦੇ,
ਹੂੰ
ਉਹ ਇੱਕ ਗੈਂਗ ਆ ਜਿਹੜਾ ਬਹੁਤ ਵੱਡੇ ਘਪਲੇ ਕਰਨ ਜਾ ਰਹੇ ਨੇ।
ਹੂੰ
ਘਪਲਾ ਇਹ ਆ ਬਈ 94 ਕਰੋੜ ਦਾ ਠੇਕਾ ਉਹ 20% ਘਟਾ ਕੇ ਲੈਣ ਜਾ ਰਹੇ ਆ।
ਹੂੰ ਹੂੰ
ਤੁਸੀਂ ਦੇਖੋ ਬਈ ਬੱਕਰੀ ਦੀ ਪਰਚੀ ਕਦੇ 500 ਰੁਪਿਆ ਹੁੰਦੀ ਸੀ ਤੇ ਅੱਜ 4% ਫੀਸ ਲੱਗਦੀ ਹੈ।
ਹੂੰ
ਜਿਹੜੀ ਕੋਈ ਲੱਖ ਰੁਪਏ ਦਾ ਪਸ਼ੂ ਆ ਉਹ ਤੇ 4000 ਰੁਪਏ ਫੀਸ ਲੱਗਦੀ ਆ।
ਅੱਛਾ।
ਵੀ ਉਹ ਚੀਜ਼ਾਂ ਨੂੰ ਠੇਕੇਦਾਰਾਂ ਨੇ ਇਹ ਚੀਜ਼ ਨੂੰ ਹੈਕ ਕਰ ਲਿਆ, ਜਿਹੜੇ ਇਹਨਾਂ ਦੇ ਕੋਈ ਅਫਸਰ ਬੈਠੇ ਨੇ ਉੱਤੇ, ਉਹਨਾਂ ਦੀ ਮਿਲੀ ਭੁਗਤ ਨਾਲ ਬੱਕਰੀ ਮੰਡੀ ਨੂੰ ਵੀ ਚੱਕ ਕੇ ਪਸ਼ੂਆਂ ਦੀ ਮੰਡੀ 'ਚ ਪਾਇਆ ਜਾ ਰਿਹਾ।
ਹੂੰ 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 ਅੱਛਾ, ਜਦ ਕਿ ਇੱਕ ਛੋਟਾ ਜਿਹਾ ਸਹਾਇਕ ਧੰਦਾ ਹੈ ਜਿਹੜਾ ਆਮ ਪਰਿਵਾਰਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਜਦੋਂ ਆਪਾਂ ਦੋ ਚਾਰ ਮੱਝਾਂ ਗਾਵਾਂ ਰੱਖਦੇ ਹਾਂ ਤੇ ਨਾਲ ਇੱਕ ਬੱਕਰੀ ਹਰੇਕ ਪਰਿਵਾਰ ਦੇ ਵਿੱਚ ਹੁੰਦੀ ਹੋਈ ਆ।
ਹਾਂ ਹਾਂਜੀ, ਤੁਸੀਂ ਦੇਖੋ ਜੀ 12,729 ਪਿੰਡ ਆ, ਜੇ ਇੱਕ ਪਿੰਡ 'ਚ ਆਪਾਂ 50 ਜਣਿਆਂ ਦੀ ਵੀ ਔਸਤ ਲਾਉਣੇ ਆ ਤਾਂ 6.5 ਲੱਖ ਬੰਦਾ ਬਣਦਾ ਇਹਦੇ ਨਾਲ ਕਿੱਤੇ ਨਾਲ ਜੁੜਿਆ ਹੋਇਆ।
ਹੂੰ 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 ਹੂੰ
ਤੇ ਜੇ ਪੂਰੇ ਪਰਿਵਾਰ ਦੀ ਗੱਲ ਕਰੀਏ ਤਾਂ ਘੱਟੋ ਘੱਟ 15-16 ਲੱਖ ਰੁਪਏ ਤੋਂ ਉੱਪਰ ਜਾਂਦਾ ਹੈਗਾ।
ਹੂੰ
6.5 ਲੱਖ ਤਾਂ ਸਿੱਧਮ ਸਿੱਧਾ ਹੀ ਜੁੜਿਆ ਹੋਇਆ ਬੰਦਾ ਇਹਦੇ ਨਾਲ।
ਹੂੰ
ਵੀ ਇੰਨੇ ਬੰਦਿਆਂ ਦੇ ਪੇਟ ਤੇ ਲੱਤ ਮਾਰ ਕੇ ਚੰਦ ਠੇਕੇਦਾਰ ਇਹ ਚੀਜ਼ਾਂ ਨੂੰ ਚੱਕ ਕੇ ਉਹਦੇ ਚ ਮਿਲਾ ਰਹੇ। ਅਸੀਂ ਜਦੋਂ ਕਹੀ ਜਾਂਦੇ ਆ ਜੇ ਵੀ ਸਾਡੀ ਮੰਡੀ ਇਨਲੀਗਲ ਆ, ਇਹਦੇ ਲਈ ਕੋਈ ਵੱਖਰਾ ਨਿਯਮ ਬਣਾਓ।
ਹੂੰ
ਅਸੀਂ ਸਾਥੋਂ ਸਾਲ ਦੀ ਫੀਸ ਭਰਾਵੇ ਸਰਕਾਰ ਭਰਾਵੇ, ਅਸੀਂ ਭਰਨ ਨੂੰ ਤਿਆਰ ਬੈਠੇ ਹਾਂ।
ਹੂੰ ਹੂੰ ਹੂੰ
ਵੀ ਅਸੀਂ ਫੀਸ ਭਰਨ ਨੂੰ ਤਿਆਰ ਬੈਠੇ ਹਾਂ, ਬਈ ਸਰਕਾਰ ਆਪ ਕਿਉਂ ਨਹੀਂ ਫੀਸਾਂ ਭਰਾਉਂਦੀ? ਸਾਥੋਂ ਇਕੱਲੇ ਇਕੱਲੇ ਬੱਕਰੀਆਂ ਵਾਲੋਂ ਜਿੱਥੇ ਜਿੱਥੇ ਮੰਡੀਆਂ ਚੱਲਦੀਆਂ ਸਾਰਿਆਂ ਤੋਂ ਫੀਸ ਲਵੇ ਵੀ ਸਾਲ ਦੇ ਇੰਨੇ ਪੈਸੇ ਭਰੋ ਤੁਸੀਂ, ਸਰਕਾਰ ਨੂੰ ਵੀ ਆਮਦਨ ਹੋਵੇ।
ਹੂੰ। ਇਹ ਪਹਿਲਾ ਹੱਲਾ ਤੁਹਾਡੀ ਮੰਡੀ ਤੇ ਕੀਤਾ ਗਿਆ ਜਾਂ ਪਹਿਲਾਂ ਵੀ ਕਈ ਥਾਵਾਂ ਤੇ ਮੰਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ ਤੇ ਸਰਕਾਰ ਇਹ ਚਾਹੁੰਦੀ ਹੈ ਕਿ ਇਹ ਮੰਡੀ ਹੈ ਜਿਹੜੀ ਉਹ ਸਰਕਾਰੀ ਹੋਣੀ ਚਾਹੀਦੀ ਹੈ, ਜਾਂ ਜਿੱਥੇ ਬਾਕੀ ਪਸ਼ੂ ਵੇਚੇ ਜਾਂਦੇ ਆ ਉੱਥੇ ਹੀ bakri palan ਹੋ ਗਿਆ ਜਾਂ ਹੋਰ ਛੋਟੇ ਜਾਨਵਰ ਹੋ ਗਏ ਉਹੀ ਉੱਥੇ ਹੀ ਇਹ ਉਹ ਜਾਨਵਰ ਵੇਚਣੇ ਚਾਹੀਦੇ?
ਤੇ ਅਸੀਂ ਵੀ ਸਰਕਾਰ ਇਹ ਕਹਿੰਦੀ ਹੈ ਜੀ ਬਈ ਇਹ ਮੰਡੀ ਸਰਕਾਰੀ ਹੋਵੇ।
ਠੀਕ ਹੈ।
ਸਰਕਾਰ ਵੀ ਕਹਿ ਰਹੀ ਹੈ, ਠੇਕੇਦਾਰ ਵੀ।
ਹੂੰ
ਜਿਸ ਦਿਨ ਸਾਨੂੰ ਉੱਥੇ ਇਹਨਾਂ ਦਾ ਇੱਕ ਜੁਆਇੰਟ ਡਾਇਰੈਕਟਰ ਪੈਂਦਾ ਗੁਜਰਾਲ, ਉੱਥੇ ਸੱਦਿਆ ਗਿਆ, ਮੌਕੇ ਤੇ ਠੇਕੇਦਾਰਾਂ ਨੂੰ ਬਹਾਇਆ ਗਿਆ।
ਹੂੰ ਹੂੰ ਹੂੰ
ਨਾਲੇ ਕਿ ਹਾਲੀਆਂ ਠੇਕੇਦਾਰਾਂ ਕੋਲੇ ਮੰਡੀ ਦਾ ਕੰਟਰੈਕਟ ਹੋਇਆ ਨਹੀਂ ਹਜੇ, ਠੇਕਾ ਹੈ ਨਹੀਂ, ਫਿਰ ਵੀ ਸਾਡੇ ਬਰਾਬਰ ਲਿਆ ਕੇ ਉਹਨਾਂ ਨੂੰ ਬਹਾਇਆ ਗਿਆ।
ਹੂੰ ਹੂੰ।
ਤੁਸੀਂ ਦੇਖੋ ਵੀ ਉਹਨਾਂ ਦੀ ਆਓ ਭਗਤ ਗਿਆਨ ਦੀ ਇੰਨੀ ਇੰਨੀ ਕਰਦੇ ਆ ਤੇ ਸਾਡੇ ਵਰਗੇ ਨੂੰ ਉੱਥੇ ਕੌਣ ਪੁੱਛਦਾ ਗਾ।
ਸਰਕਾਰ ਕਹਿੰਦੀ ਕਿ ਜੇ ਇਹੋ ਜਿਹੀ ਕੋਈ ਵੀ ਮੰਡੀ ਕਿਸੇ ਇੱਕ ਪ੍ਰਾਈਵੇਟ ਬੰਦੇ ਦੇ ਹੱਥ 'ਚ ਜਾ ਵੜੂਗੀ ਤਾਂ ਉਹ ਲੋਕਾਂ ਦੀ ਬਹੁਤ ਲੁੱਟ ਮਚਾਊਗਾ। ਮਤਲਬ ਸਿੱਧੇ ਤੌਰ ਤੇ ਜਿਹੜੇ ਵੀ ਬੰਦੇ ਇਹ ਮੰਡੀਆਂ ਲਵਾਉਂਦੇ ਨੇ ਜਾਂ ਲਾਉਂਦੇ ਨੇ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਹੀ ਲਾ ਲਓ ਕਿ ਤੁਸੀਂ ਇੱਥੇ ਲੋਕਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਜਿੰਨੀ ਚਾਹੋ ਲੁੱਟ ਕਰ ਸਕਦੇ ਹੋ, ਕਿਉਂਕਿ ਜਗ੍ਹਾ ਵੀ ਤੁਹਾਡੀ ਹੈ, ਮੰਡੀ ਦੇ ਕਰਤਾ ਧਰਤਾ ਵੀ ਤੁਸੀਂ ਹੋ। ਤੇ ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੋਗੇ ਵੀ ਤੁਹਾਡੀ ਉਹ ਜਿਹੜੀ ਕੋਈ ਤੁਹਾਨੂੰ ਫੀਸ ਬਣਦੀ ਸੀ ਜਾਂ ਜਿਸ ਤਰੀਕੇ ਦਾ ਟੈਕਸ ਤੁਸੀਂ ਲੋਕਾਂ ਤੋਂ ਲੈਂਦੇ ਸੀ ਕਿ ਨਹੀਂ ਲੈਂਦੇ ਸੀ, ਇਹਦੇ ਬਾਰੇ? ਕਿਉਂ ਸਰਕਾਰ ਦੇ ਮਨ 'ਚ ਵੀ ਡਰ ਹੁੰਦਾ ਨਾ ਕਿ ਤੁਸੀਂ ਲੋਕਾਂ ਦੀ ਲੁੱਟ ਤਾਂ ਨਹੀਂ ਮਚਾ ਰਹੇ।
ਅਸੀਂ ਸਰਕਾਰ ਨੂੰ ਕਹਿੰਦੇ ਵੀ ਤੂੰ ਲੋਕਾਂ ਤੋਂ ਪੁੱਛੋ, ਲੋਕ ਤੁਹਾਨੂੰ ਦੱਸਣਗੇ ਵੀ ਅਸੀਂ ਕੀ ਲੋਕਾਂ ਤੋਂ ਲੈ ਰਹੇ ਹਾਂ ਤੇ ਕੀ ਲੋਕਾਂ ਨੂੰ ਦੇ ਦੇ ਰਹੇ ਹਾਂ।
ਹੂੰ ਹੂੰ ਹੂੰ
ਸਾਡੇ ਵਾਲੇ ਹਿਸਾਬ ਨਾਲ ਸਰਕਾਰ ਆਪ ਮੰਡੀ ਸੰਭਾਲ ਲਿਆ ਕੇ, ਜਿਹੜਾ ਹਿਸਾਬ ਕਿਤਾਬ ਸਾਡਾ ਚੱਲਦਾ ਸਰਕਾਰ ਖੁਦ ਮੰਡੀ ਸੰਭਾਲ ਲਿਆ, ਅਸੀਂ ਉਹਦਾ ਸਹਿਯੋਗ ਕਰਦੇ ਹਾਂ, ਚੱਲਣ ਦਿਓ ਮੰਡੀ ਨੂੰ।
ਹੂੰ। ਉਸੇ ਰੇਟ ਤੇ ਜੇ ਸਰਕਾਰ ਆ ਕੇ ਕੰਮ ਕਰੇ।
ਮੈਂ ਕਹਿਣਾ ਕਰ ਲੇ, ਮੈਂ ਇੰਨੇ ਬੰਦਿਆਂ 'ਚ ਕਹਿਣਾ ਵੀ ਜਿਹੜਾ ਮੇਰੇ ਬਾਹਨ ਦਾ ਠੇਕਾ ਮੈਂ ਉਹ ਵੀ ਨਹੀਂ ਲੈਂਦਾ, ਕਰੇ, ਚੈਲੰਜ ਕਰਦਾ ਮੈਂ।
ਹਾਂ, ਤੁਸੀਂ ਚੈਲੰਜ ਕਰਦੇ ਹੋ ਪੂਰਾ। ਅੱਛਾ।
ਹਾਂ, ਜਿਹੜੀਆਂ ਸਹੂਲਤਾਂ ਮੈਂ ਲੋਕਾਂ ਨੂੰ ਦਿੰਦਾ ਸਾਰੀਆਂ ਸਹੂਲਤਾਂ ਦੇਵੇ, ਜਿਹੜੇ ਲੋਟ ਚੱਲਦਾ ਉਸ ਲੋਟ ਚਲਾਵੇ।
ਹੂੰ
ਮੈਂ ਸਰਕਾਰ ਦੇ ਨਾਲ ਆ, ਪੂਰਾ ਸਹਿਯੋਗ ਦੇਊਂ, ਉਹਨਾਂ ਦੇ ਆਏ ਗਏ ਬੰਦਿਆਂ ਨੂੰ ਰੋਟੀ ਟੁੱਕ ਚਾਹ ਪਾਣੀ ਸਭ ਕੁਝ ਖਵਾਊਂ ਪਿਆਊਂ।
ਹੂੰ। ਨਹੀਂ, ਤੁਸੀਂ ਕਿਹੜੀ ਵੱਖਰੀ ਸਰਕਾਰੀ ਸਹੂਲਤ ਸਰਕਾਰੀ ਹੀ ਹੁੰਦੀ ਹੈ, ਇੱਕ ਪ੍ਰਾਈਵੇਟ ਬੰਦਾ ਲੋਕਾਂ ਨੂੰ ਕਿਹੜੀ ਕਿਹੜੀ ਸਹੂਲਤ ਦਿੰਦਾ, ਇਹਦੇ ਬਾਰੇ ਜਾਣਨਾ ਚਾਹੁੰਦੇ ਆ।
ਮੈਡਮ ਸਰਕਾਰੀ ਸਹੂਲਤ ਕੀ ਹੁੰਦੀ ਆ ਜੇ ਦੱਸੋ ਮੈਨੂੰ ਬਈ ਆਪਾਂ ਇੰਨੇ ਬੈਠੇ ਆ, ਕਿਹਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ?
ਹੂੰ
ਜੌਬ ਹਰੇਕ ਨੂੰ ਸਰਕਾਰੀ ਚਾਹੀਦੀ ਆ।
ਹੂੰ
ਕਮ ਸੇ ਕਮ ਜਿਹੜੇ ਬੰਦੇ ਉੱਥੇ ਇਹ ਜਾਂਦੇ ਆ ਬਈ ਇਹ ਸਾਨੂੰ ਸਰਕਾਰੀ ਕੰਮ ਦਿਓ, ਸਾਨੂੰ ਦਿਓ, ਉਹਨਾਂ ਦੇ ਬੱਚੇ ਤਾਂ ਦੇਖੋ ਕਿਹੜੇ ਸਕੂਲਾਂ 'ਚ ਪੜ੍ਹਦੇ ਆ।
ਹੂੰ
ਇੱਥੇ ਜਿਹੜੇ ਬੱਕਰੀਆਂ ਲੈ ਕੇ ਆਉਂਦੇ ਉਹਨਾਂ ਦੇ ਬੱਚੇ ਜਿਹੜੇ ਨਾਰਮਲ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਅਸਲ ਪੰਜਾਬ ਦੀ ਜੜ ਉਹ ਆ,
ਹੂੰ ਹੂੰ
ਉਹਨਾਂ ਤਾਂ ਖੋਹਿਆ ਜਾਂਦਾ। 80% SCBC ਲੋਕ ਇਹ ਧੰਦੇ ਨਾਲ ਜੁੜੇ ਹੋਏ ਆ, ਜਿਹੜਾ ਦੀ ਪੇਟ ਤੇ ਅੱਜ ਇਹ ਲੱਤ ਮਾਰਨ ਲੱਗੇ ਆ।
ਬਿਲਕੁਲ, ਹੂੰ। ਤੁਸੀਂ ਫਿਰ ਕੀ ਕਰਨ ਜਾ ਰਹੇ ਹੋ ਇਸ ਚੀਜ਼ ਦੇ ਖਿਲਾਫ, ਕੀ ਕਰਨ ਜਾ ਰਹੇ ਹੋ? ਕਿਉਂਕਿ ਜਿਹੜੇ ਅਫੀਸ਼ੀਅਲੀ ਹੁੰਦਾ ਉਹ ਅਨਾਉਂਸ ਵੀ ਹੋ ਚੁੱਕਿਆ ਹੈ, ਅਫੀਸ਼ੀਅਲੀ ਪ੍ਰਸ਼ਾਸਨ ਨੇ ਇਸ ਵਾਰ ਮੰਡੀ ਲੱਗਣ ਵੀ ਨਹੀਂ ਦਿੱਤੀ, ਤੇ ਕੀ ਹੁਣ ਇਹ ਮੰਡੀ ਪਰਮਾਨੈਂਟ ਤੁੰਗ ਵਾਲੀ ਪਿੰਡ ਚੋਂ ਬੰਦ ਹੋ ਜੂਗੀ?
ਮੈਡਮ, ਅਸੀਂ ਆਪਦਾ ਜ਼ੋਰ ਲਾਉਣਾ, ਠੇਕੇਦਾਰਾਂ ਨੇ ਆਪਦਾ ਲਾਉਣਾਗਾ, ਇਹ ਵਿਚਲਾ ਰਸਤਾ ਸਰਕਾਰ ਨੇ ਕੱਢਣਾਗਾ।
ਹੂੰ ਹੂੰ
ਅਸੀਂ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਵੀ ਇਸ ਤੇ ਬੈਠ ਕੇ ਫੈਸਲੇ ਲਏ ਜਾਣ, ਨਾ ਕਿ ਇਕੱਲੇ ਠੇਕੇਦਾਰਾਂ ਦੀ ਤੇ ਚੰਦ ਅਫਸਰਾਂ ਦੀ ਨਾ ਸੁਣੀ ਜਾਵੇ।
ਹੂੰ ਹੂੰ
ਆਪ ਆਪਦੇ ਹਿਸਾਬ ਨਾਲ ਫੈਸਲੇ ਲਓ ਵੀ ਕਿਤੇ ਤੁਸੀਂ ਉਹ ਨਾ ਹੋਵੇ ਗਰੀਬ ਲੋਕਾਂ ਨੂੰ ਲਤਾੜ ਕੇ ਉੱਤੋਂ ਟੱਪ ਜਾਓ।
ਹੂੰ। ਇਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਮਿਲੀ ਸੀ, ਕੋਈ ਲੈਟਰ ਆਇਆ ਸੀ ਤੁਹਾਨੂੰ ਕਿ ਸਿੱਧਾ ਪ੍ਰਸ਼ਾਸਨ ਹੀ ਭੇਜਿਆ ਗਿਆ?
ਉਹ ਲੈਟਰ ਲੈ ਕੇ ਇੱਥੇ ਆਏ ਸੀ ਜੀ, ਸਾਨੂੰ ਉਹਦੀ ਫੋਟੋ ਕਾਪੀ ਕਰਾ ਕੇ ਗਏ ਆ।
ਹੂੰ।
ਸਿਰਫ ਕਹਿੰਦੇ ਫੋਟੋ ਖਿੱਚ ਲਓ ਤੁਸੀਂ, ਹੱਥ 'ਚ ਕੁਝ ਨਹੀਂ ਦੇ ਕੇ ਗਏ।
ਅੱਛਾ ਅੱਛਾ, ਫੋਟੋ ਖਿੱਚਣ ਦਿੱਤੀ ਸਿਰਫ।
ਹਾਂ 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 ਹਾਂ, ਪਿਛਲੀ ਮੰਡੀ ਤੋਂ ਇੱਕ ਦਿਨ ਪਹਿਲਾਂ ਸ਼ਾਮ ਦੀ 3 ਵਜੇ ਦੀ ਗੱਲ ਆ, ਇੱਕ ਮੰਡੀ ਤੋਂ ਪਹਿਲੇ ਦਿਨ, ਹਾਂ ਬੁੱਧਵਾਰ ਨੂੰ 3 ਵਜੇ ਸਾਨੂੰ ਇੱਥੋਂ ਇਹ ਲੈਟਰ ਦਿਖਾ ਕੇ ਗਏ ਆ।
ਇਹ ਅੱਜ ਦੀ ਗੱਲ ਹੈ ਜਾਂ ਜਿਵੇਂ ਵੀਰਵਾਰ ਨੂੰ ਮੰਡੀ ਲੱਗਣੀ ਸੀ ਬੁੱਧਵਾਰ ਦੀ? ਹੂੰ। ਤੁਸੀਂ ਸਹੂਲਤਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਗਰਮੀ ਦੇ ਮਹੀਨੇ ਦੇ ਵਿੱਚ ਜਦੋਂ ਇਹ ਮੰਡੀ ਲੱਗਦੀ ਹੈ ਤਾਂ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਕਿ ਉਹਦੇ ਲਈ ਅਲੱਗ ਤੋਂ ਕੋਈ ਕਾਊਂਟਰ ਲਾ ਕੇ ਪੇ ਕਰਵਾਇਆ ਜਾਂਦਾ ਲੋਕਾਂ ਤੋਂ, ਜਾਂ ਤੁਸੀਂ ਆਪਦੇ ਵੱਲੋਂ ਲੋਕਾਂ ਨੂੰ ਇਹ ਸਹੂਲਤਾਂ ਦਿੰਦੇ ਹੋ?
ਹਾਂ, ਕੁਛ ਨਹੀਂ ਪੇ ਪੇ ਕਰਾਉਂਦੇ, ਸਾਡਾ ਇੱਥੇ 24 ਘੰਟੇ ਲੰਗਰ ਚੱਲਦਾ ਗਾ, ਠੰਡਾ ਪਾਣੀ ਚੱਲਦਾ ਆਰਓ ਵਾਲਾ, ਚਾਹ ਚੱਲਦੀ ਆ ਸਾਰਾ ਦਿਨ।
ਅੱਛਾ ਅੱਛਾ ਅੱਛਾ, ਸੇਵਾ ਸੇਵਾ।
ਹਾਂ, ਸੇਵਾ ਦੇ ਤੌਰ ਤੇ ਕੋਈ ਇੱਕ ਵੀ ਬੰਦਾ ਕਹੇ ਵੀ ਕੋਈ ਮੇਰਾ ਲੰਗਰ ਵਾਸਤੇ ਵੀ, ਦਾਨ ਵਾਸਤੇ ਵੀ ਕੋਈ ਚੀਜ਼ ਰੱਖੀ ਹੋਵੇ।
ਅੱਛਾ, ਠੀਕ ਹੈ ਜੀ। ਅੱਛਾ, ਤੇ ਫਿਰ ਸਰਕਾਰ ਨੂੰ ਇਹੋ ਜਿਹੇ ਸਮਾਜ ਸੇਵੀ ਕਿਉਂ ਨਹੀਂ ਹਜਮ ਆ ਰਹੇ?
ਹਾਂਜੀ,
ਮਤਲਬ ਕੀ ਤੁਹਾਡੇ ਨਾਲ ਸਰਕਾਰ ਦੀ ਲਹਿਦੀ ਕੀ ਦੁਸ਼ਮਣੀ ਹੈ?
ਦੇਖੋ ਜੀ, ਸਰਕਾਰ ਨੂੰ ਛੱਡੋ, ਪਰਿਵਾਰ ਨੂੰ ਵੀ ਹਮੇਸ਼ਾ ਕਮਾਊ ਪੁੱਤ ਚੰਗੇ ਲੱਗਦੇ ਆ।
ਹੂੰ ਹੂੰ
ਜਿਹੜਾ ਪੁੱਤ ਨਾ ਕਮਾਉਂਦਾ ਹੋਵੇ ਉਹਨੂੰ ਤਾਂ ਮਾਂ ਪਿਓ ਨੂੰ ਵੀ ਉਹ ਚੰਗਾ ਨਹੀਂ ਲੱਗਦਾ, ਇਸ ਤੇ ਸਰਕਾਰ ਨੂੰ ਉਹ ਚੰਗਾ ਕਿਵੇਂ ਲੱਗੂਗਾ?
ਹੂੰ। ਠੀਕ ਹੈ, ਯਾਨੀ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਮੈਂ ਸਰਕਾਰ ਦੁਆਰਾ ਜਿਹੜੀ ਲੋਕਾਂ ਦੀ ਲੁੱਟ ਹੁੰਦੀ ਹੈ ਉਹਦੇ ਤੋਂ ਲੋਕਾਂ ਨੂੰ ਬਚਾਇਆ, ਇਸ ਕਰਕੇ ਲੋਕ ਜਿਹੜੀ ਸਰਕਾਰ ਹੈ ਉਹ ਮੇਰੇ ਖਿਲਾਫ ਹੈ।
ਹਾਂ ਮੈਡਮ, ਇਹ ਕਿੱਤੇ ਨੂੰ ਕੋਈ ਜਾਣਦਾ ਨਹੀਂ ਸੀ, ਜਦੋਂ ਮੈਂ ਥੱਲੋਂ ਗਰਾਊਂਡ ਤੋਂ ਚੱਕ ਕੇ ਇਹਨੂੰ ਅਰਸ਼ਾਂ ਤੇ ਲੈ ਕੇ ਗਿਆ ਗਾ, ਮੇਰੀ ਮਿਹਨਤ ਆ।
ਹੂੰ
ਅੱਜ ਇਹ ਇੰਨੀਆਂ ਇੰਨੀਆਂ ਸਟੇਟਾਂ ਤੋਂ ਬਾਹਰੋਂ ਲੋਕ ਆਉਂਦੇ ਆ, ਉਹ ਮੇਰੇ ਵਿਸ਼ਵਾਸ ਤੇ ਆਉਂਦੇ ਆ ਵੀ ਸਾਡੇ ਨਾਲ ਉੱਥੇ ਠੱਗੀ ਨਹੀਂ ਵੱਜੂਗੀ, ਸਾਨੂੰ ਉੱਥੇ ਰਹਿਣ ਦਾ ਪ੍ਰਬੰਧ ਮਿਲੂਗਾ, ਸਾਨੂੰ ਮੁੜਦਿਆਂ ਨੂੰ ਗੱਡੀ ਮਿਲੂ, ਸਾਨੂੰ ਪੂਰੇ ਇੰਡੀਆ ਦੇ ਬਾਰਡਰ ਤੇ ਕਿਸੇ ਦੇ ਰੋਕਿਆ ਨਹੀਂ ਜਾਊਗਾ।
ਹੂੰ।
ਹਾਂਜੀ, ਮੈਂ ਕਰਵਾ ਕੇ ਦਿੰਦਾ ਜੀ।
ਅੱਛਾ, ਇਹ ਸਾਰੇ ਪ੍ਰਬੰਧ ਤੁਸੀਂ ਕਰਵਾ ਕੇ ਦਿੰਦੇ ਹੋ ਲੋਕ?
ਇੱਕ ਬੰਦਾ ਵੀ ਕਹਦੇ ਵੀ ਐਕਸਟਰਾ ਕਿਸੇ ਤੋਂ ਕੋਈ ਪੇਮੈਂਟ ਲਈ ਹੋਵੇ, ਚਾਹੇ 10 ਦਿਨ ਮੇਰੇ ਫਾਰਮ ਤੇ ਅਗਲਾ ਰਹਿ ਜੇ, ਵੀ ਕਦੇ ਰੋਟੀ ਦਾ ਜਾਂ ਕਿਸੇ ਚੀਜ਼ ਦਾ 5 ਪੈਸੇ ਵੀ ਕਿਸੇ ਤੋਂ ਲਏ ਹੋਣ।
ਅੱਛਾ, ਕਿਹੜੀਆਂ ਕਿਹੜੀਆਂ ਸਟੇਟਾਂ ਚੋਂ ਲੋਕ ਆਉਂਦੇ ਸੀ ਜੀ?
ਹਾਂ, ਪੂਰੀ ਇੰਡੀਆ ਚੋਂ ਆਉਂਦੇ ਜੀ।
ਪੂਰੇ ਇੰਡੀਆ ਚੋਂ।
ਹਾਂਜੀ,
ਤੇ ਜੇ ਇਹ ਮੰਡੀ ਬੰਦ ਹੋ ਜਾਂਦੀ ਹੈ ਤੇ ਨੁਕਸਾਨ ਕਿਸ ਤਰੀਕੇ ਦਾ ਨੁਕਸਾਨ ਲੋਕਾਂ ਨੂੰ ਝੱਲਣਾ ਪੈ ਸਕਦਾ?
ਨੁਕਸਾਨ ਗਰੀਬ ਲੋਕਾਂ ਨੂੰ ਝੱਲਣਾ ਪਊਗਾ ਜੀ। ਪੰਜਾਬ ਦੇ ਵਿੱਚ ਕਰੋੜਾਂ ਰੁਪਈਆ ਬੱਕਰੀਆਂ ਥਰੂ ਪੰਜਾਬ ਦੇ ਵਿੱਚ ਵੜਦਾ ਆ ਕੇ।
ਅੱਛਾ,
ਇਹ ਤਾਂ ਕਹਿੰਦੇ ਬਾਹਰੋਂ ਇਨਵੈਸਟਮੈਂਟ ਕਰੋ, ਇਨਵੈਸਟਮੈਂਟ ਕਾਹਦੀ ਆਊਗੀ? ਉਹ ਇੱਕ ਸਿੱਧੀ ਇਨਵੈਸਟਮੈਂਟ ਹੁੰਦੀ ਆ, ਲੋਕਾਂ ਦੇ ਘਰਾਂ ਤੱਕ ਪੈਸਾ ਪਹੁੰਚਦਾ, ਉਹਨੂੰ ਇਨਵੈਸਟਮੈਂਟ ਕਵਾਂਗੇ ਆਪਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ।
ਹਾਂਜੀ, ਮਿਹਰਬਾਨੀ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਚਹਿਲ, ਪਿੰਡ ਮਾਹੀ ਨੰਗਲ, ਤਲਵੰਡੀ ਸਾਬੋ, ਦਮਦਮਾ ਸਾਹਿਬ।
ਅੱਛਾ, ਠੀਕ ਹੈ। ਅੱਜ ਇੱਥੇ ਪਹੁੰਚੇ ਹੋ, ਮਤਲਬ ਪਿਛਲੇ ਹਫਤੇ ਤੋਂ ਇਹ ਗੱਲ ਕਾਫੀ ਪ੍ਰਸਾਰੀ ਜਾ ਰਹੀ ਹੈ ਕਿ ਮੰਡੀ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ, ਤੇ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਇਹ ਮੰਡੀ ਲਾਉਣ ਵਾਸਤੇ ਮਨਜ਼ੂਰੀ ਹੈ ਜਿਹੜੀ ਉਹ ਨਹੀਂ ਲਿੱਤੀ ਗਈ ਸੀ।
ਹਾਂਜੀ, ਦੇਖੋ ਜੀ, ਆਪਣੇ ਪੰਜਾਬ ਦੇ ਵਿੱਚ ਮੰਡੀਆਂ ਹੋਰ ਵੀ ਬਹੁਤ ਲੱਗਦੀਆਂ ਨੇ, ਹਨਾ।
ਹੂੰ
ਵੈਸੇ ਆਪਾਂ ਬੱਕਰੀਆਂ ਦੀ ਗੱਲ ਕਰ ਲੈਂਦੇ, ਚਲੋ ਵੱਡੀਆਂ ਮੱਝਾਂ ਗਾਵਾਂ ਦੀਆਂ ਮੰਡੀਆਂ ਨੇ, ਉਹ ਪਹਿਲਾਂ ਤੋਂ ਚੱਲਦੀਆਂ ਨੇ, ਸਰਕਾਰ ਦੇ ਅੰਡਰ 'ਚ ਚੱਲਦੀਆਂ ਨੇ।
ਹੂੰ
ਇਹ ਤਾਂ ਮੰਨ ਲਓ ਵੀ ਵੈਸੇ ਕੋਈ ਵੀ ਲਾ ਸਕਦਾ, ਆਪਣੇ ਪੰਜਾਬ 'ਚ ਬਹੁਤ ਹੋਰ ਵੀ ਲੱਗਦੀਆਂ ਨੇ, ਵੀ ਉਹਦੀ ਕੋਈ ਮਨਜ਼ੂਰੀ ਨਹੀਂ ਕਿਸੇ ਵੀ ਤਰ੍ਹਾਂ ਦੀ।
ਹੂੰ ਹੂੰ। ਪਰ ਜੇ ਸਰਕਾਰ ਅਜਿਹੀ ਸ਼ਰਤ ਰੱਖਦੀ ਹੈ ਤਾਂ ਮਨਜ਼ੂਰੀ ਲੈਣ 'ਚ ਕੋਈ ਇਤਰਾਜ਼ ਤੇ ਨਹੀਂ ਉਹਨਾਂ ਨੂੰ?
ਨਹੀਂ, ਇਤਰਾਜ਼ ਕੀ ਹੈ ਜੀ, ਜੇ ਮਨਜ਼ੂਰੀ ਉਹ ਕਹਿੰਦੇ ਨੇ ਵੀ ਮਨਜ਼ੂਰੀ ਲਓ, ਮਨਜ਼ੂਰੀ ਲੈ ਕੇ ਲਾ ਸਕਦਾ ਬੰਦਾ।
ਲਾ ਸਕਦੇ ਨੇ, ਪਰ ਇਹਦੇ ਵਿੱਚ ਅੱਛਾ ਮਨਜ਼ੂਰੀ ਨਹੀਂ ਦੇ ਰਹੇ।
ਹਾਂਜੀ, ਹਾਂ, ਮਨਜ਼ੂਰੀ ਦੇਣ ਤਾਂ ਸਹੀ ਨਾ। ਹਾਂ, ਮਨਜ਼ੂਰੀ ਜੇ ਉਹ ਦੇਣਗੇ ਤਾਂ ਮੰਡੀ ਲਾਉਣ 'ਚ ਹਰਜ ਵੀ ਕੀ ਹੈ? ਮਨਜ਼ੂਰੀ ਦੇ ਦੇਣ, ਮੰਡੀ ਫਿਰ ਵੀ ਚੱਲੂਗੀ।
ਹੂੰ। ਉੱਦਾਂ ਇਹ ਮੰਡੀ ਹੈ ਜਿਹੜੀ ਇਹ ਵੱਡੀਆਂ ਮੰਡੀਆਂ 'ਚ ਨਹੀਂ ਗਿਣੀ ਜਾਂਦੀ, ਇਹ ਛੋਟੀਆਂ ਮੰਡੀਆਂ ਦੇ ਵਿੱਚ ਗਿਣੀ ਜਾਂਦੀ ਹੈ, ਇਹਨੂੰ ਸਰਕਾਰੀ ਨਹੀਂ ਮੰਨਿਆ ਜਾਂਦਾ। ਕਿ ਹੁਣ ਇਹ ਇਕੱਲੇ ਪੰਜਾਬ 'ਚ ਜਾਂ ਪੂਰੇ ਇੰਡੀਆ ਦੇ ਵਿੱਚ ਜਾਂ ਇਕੱਲੇ ਤੁੰਗ ਵਾਲੀ ਪਿੰਡ ਦੇ ਵਿੱਚ ਹੀ ਇਹ ਮੰਡੀ ਹੈ ਜਿਹੜੀ ਉਹ ਕਹਿ ਲਓ ਵੀ ਰੱਦ ਕਰਤੀ ਆ ਜਾਂ ਬੰਦ ਕਰਤੀ ਆ?
ਇਹ ਹਾਲੇ ਤੱਕ ਤਾਂ ਦੇਖੋ ਜੀ ਇਕੱਲੀ ਇਹੀ ਮੰਡੀ ਬੰਦ ਕੀਤੀ ਵੀ ਹੈ, ਇਕੱਲੀ ਤੁੰਗ ਵਾਲੀ ਮੰਡੀ ਬੰਦ ਕੀਤੀ ਵੀ ਹੈ।
ਇਕੱਲੀ ਤੁੰਗ ਵਾਲੀ ਵਾਲੀ? ਹੂੰ
ਦੇਖੋ ਇਹਨਾਂ ਨੂੰ ਇੱਥੋਂ ਕੀ ਲੱਗਦਾ ਕੀ ਨਹੀਂ ਲੱਗਦਾ, ਠੀਕ ਹੈ। ਹੋ ਸਕਦਾ ਇਹ ਜਿਹੜੀਆਂ ਦੂਜੀਆਂ ਲੱਗਦੀਆਂ ਉਹ ਵੀ ਬੰਦ ਕਰ ਦੇਣ, ਠੀਕ ਹੈ।
ਹੂੰ
ਪਰ ਇਹ ਇੱਕ ਰੁਜ਼ਗਾਰ ਆ, ਗਰੀਬ ਪਰਿਵਾਰਾਂ ਦਾ ਰੁਜ਼ਗਾਰ ਆ, ਠੀਕ ਹੈ।
ਹੂੰ
ਇਹਨਾਂ ਨੂੰ ਨਹੀਂ ਬੰਦ ਕਰਨੀਆਂ ਚਾਹੀਦੀਆਂ, ਕਿਉਂਕਿ ਜਿੰਨੇ ਇੱਥੇ ਗਰੀਬ ਪਰਿਵਾਰ ਆ, ਛੋਟੇ ਕਿਸਾਨ ਆ, ਜਿਵੇਂ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਵਾਲੇ, ਚਾਰ ਚਾਰ ਕਿੱਲਿਆਂ ਵਾਲੇ, ਉਹਨਾਂ ਨਾਲ ਸਹਾਇਕ ਧੰਦਾ ਹੈ।
ਹੂੰ ਹੂੰ
ਦੇਖੋ ਵੱਡਾ ਪਸ਼ੂ ਤਾਂ ਲੈ ਨਹੀਂ ਸਕਦੇ, ਜੇ ਆਪਾਂ ਘੋੜੇ ਖਰੀਦ ਲਾਂਗੇ, ਮੱਝਾਂ ਖਰੀਦ ਲਾਂਗੇ, ਵੀ ਖੇਤੀ ਦੇ ਨਾਲ ਆਪਾਂ ਡੇਅਰੀ ਫਾਰਮ ਕਰ ਲਾਂਗੇ।
ਹੂੰ ਹੂੰ
ਜਿਹੜਾ ਕਿੱਲੇ ਦੋ ਕਿੱਲਿਆਂ ਵਾਲਾ ਉਹ ਤਾਂ ਇਹ ਇੰਨੇ ਮਹਿੰਗੇ ਪਸ਼ੂ ਲੈ ਨਹੀਂ ਸਕਦਾ।
ਹੂੰ
ਉਹਨਾਂ ਦਾ ਕੀ ਆ, ਉਹ ਨਾਲ ਇੱਕ ਦੋ ਬੱਕਰੀਆਂ ਲੈ ਲੈਂਦੇ ਨੇ, ਉਹਨਾਂ ਤੋਂ ਹੌਲੀ ਹੌਲੀ ਵਧਾ ਲੈਂਦੇ ਨੇ, ਠੀਕ ਹੈ।
ਹੂੰ ਹੂੰ
ਨਾਲੇ ਉਹਨਾਂ ਦਾ ਖਰਚਾ ਪਾਣੀ ਚੱਲਦਾ, ਨਾਲੇ ਉਹਨਾਂ ਦਾ ਖੇਤੀ ਦੇ ਨਾਲ ਸਹਾਇਕ ਧੰਦਾ।
ਹੂੰ ਹੂੰ। ਤੁਸੀਂ ਵੀ ਉਹਨਾਂ ਨੂੰ ਦੇਖਿਆ ਹੋਊਗਾ, ਅਸੀਂ ਜਿਵੇਂ ਗੱਲਬਾਤ ਕਰ ਰਹੇ ਸੀ ਕਿ ਵੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਮਿਹਨਤ ਦੇ ਨਾਲ ਉਹਨਾਂ ਨੇ ਕਾਫੀ ਕੁਝ ਹਾਸਿਲ ਕੀਤਾ। ਕੀ ਕੁਝ ਤੁਸੀਂ ਆਪਦੇ ਅੱਖੀਂ ਦੇਖਿਆ, ਕਦੋਂ ਤੋਂ ਜਾਣਦੇ ਹੋ?
ਦੇਖੋ ਜੀ, ਮੈਂ ਸ਼ੁਰੂ ਤੋਂ ਲੈ ਕੇ 2017 ਤੋਂ ਮੰਡੀ ਲੱਗਦੀ ਹੈ, ਮੈਂ ਉਦੋਂ ਤੋਂ ਇਹਨਾਂ ਦੇ ਨਾਲ।
ਹੂੰ। ਅੱਛਾ।
ਆਪਾਂ ਇਹਨਾਂ ਨੂੰ ਕਦੇ ਵੀ ਇਹ ਨਹੀਂ ਕਿਹਾ ਵੀ ਅੱਜ ਕਿਤੇ ਵੀ ਜਾਣਾ, ਕੋਈ ਵੀ ਬੱਕਰੀ ਖਰੀਦਣੀ ਆ, ਪਸ਼ੂ ਖਰੀਦਣਾ ਜਾਂ ਵੇਚਣਾ, ਠੀਕ ਹੈ, ਆਪਾਂ ਇਹਨਾਂ ਦੇ 24 ਘੰਟੇ ਨਾਲ ਹੁੰਦੇ ਹਾਂ।
ਹੂੰ
ਆਪਾਂ ਜਿੱਥੋਂ ਤੋਂ ਇਹਨਾਂ ਦਾ ਸਟਰਗਲ ਦੇਖਿਆ, ਜ਼ੀਰੋ ਲੈਵਲ ਤੋਂ ਲੈ ਕੇ ਅੱਜ ਤੱਕ, ਠੀਕ ਹੈ।
ਹੂੰ ਹੂੰ
ਚਲੋ ਜ਼ਮੀਨ ਜਾਇਦਾਦ ਥੋੜ੍ਹੀ ਆ, ਪਰ ਉਹਦੇ ਨਾਲ ਆਪਾਂ ਇਹ ਇੱਕ ਸਹਾਇਕ ਧੰਦਾ ਅਪਣਾਇਆ ਸੀ।
ਹੂੰ। ਅੱਛਾ।
ਉਹ ਆਪਦੀ ਮਿਹਨਤ ਆ।
ਹੂੰ
ਆਪਾਂ ਬੈਠੇ ਆ, ਆਪਾਂ ਚੈਨਲ ਦੀ ਆਪਾਂ ਮਿਹਨਤ ਕਰ ਰਹੇ ਆ, ਇਹਨੂੰ ਆਪਾਂ ਕਿੱਥੋਂ ਤੱਕ ਲੈ ਕੇ ਜਾਣਾ, ਉਹ ਆਪਣੇ ਸਾਰੇ ਆ।
ਹੂੰ ਹੂੰ
ਜੇ ਆਪਾਂ ਇਹ ਮੰਡੀ ਇੱਥੇ ਤੱਕ ਲੈ ਕੇ ਆਂਦੀ ਆ, ਪਹਿਲਾਂ ਪਸ਼ੂਆਂ ਤੋਂ ਸਟਾਰਟ ਕੀਤਾ ਨਾ, ਬੱਕਰੀਆਂ ਤੋਂ ਸਟਾਰਟ ਕਰਿਆ, ਫਿਰ ਉਸ ਤੋਂ ਬਾਅਦ ਮੰਡੀ ਸਟਾਰਟ ਕੀਤੀ।
ਹੂੰ ਹੂੰ ਹੂੰ
ਉਹਦੇ ਨਾਲ ਤਾਂ ਗਾਹਾਂ ਹੌਲੀ ਹੌਲੀ ਜਿਵੇਂ ਆਪਣਾ ਬਿਜ਼ਨਸ ਆ ਵਧੀ ਜਾਂਦਾ, ਆਪਾਂ ਦੀ ਮਿਹਨਤ ਕਰੀ ਜਾਂਦੇ ਆ, ਉਹਦੇ ਨਾਲ ਬੰਦਾ ਕੁਝ ਵੀ ਕਰ ਸਕਦਾ।
ਹੂੰ ਹੂੰ। ਕਹਿੰਦੇ ਬਾਹਰਲੇ ਸਟੇਟਾਂ ਦੇ ਵਪਾਰੀਆਂ ਤੱਕ ਵੀ ਕੰਟੈਕਟ ਕੀਤਾ ਸੀ ਭਾਈ ਸਾਹਿਬ ਨੇ।
ਦੇਖੋ, ਜਦੋਂ ਤੋਂ ਚੱਲੇ ਨੇ ਸਟਾਰਟਿੰਗ ਦੇ ਵਿੱਚ ਇੱਕ ਸਾਲ ਪਰਚੀ ਨਹੀਂ ਲੱਗੀ ਜਾਨਵਰ ਦੀ, ਲੰਗਰ ਉਹਦੇ ਦਾ ਚੱਲਦਾ।
ਹੂੰ ਅੱਛਾ। ਹੂੰ ਹੂੰ
ਕੋਈ ਬੰਦਾ ਹੈ ਇਹ ਜਿਹਾ ਜਿਹੜਾ ਅੱਜ ਕੱਲ੍ਹ ਦੇ ਵਿੱਚ ਇਹ ਜਿਹੇ ਨੇ ਜਿਹੜੇ ਮੰਡੀ ਲਾਉਂਦੇ ਆ, ਪਰਚੀ ਪਹਿਲਾਂ ਹੁੰਦੀ ਆ, ਇਹਨਾਂ ਦੀ ਇੱਕ ਸਾਲ ਪਰਚੀ ਨਹੀਂ ਲੱਗੀ।
ਹੂੰ ਹੂੰ। ਅੱਛਾ।
ਫਿਰ ਹੀ ਪਸ਼ੂ ਵਿਕੇ ਨੇ, ਫਿਰ ਹੀ ਸਹੂਲਤਾਂ ਦਿੱਤੀਆਂ ਨੇ, ਸਾਰਾ ਕੁਝ।
ਹੂੰ
ਫਿਰ ਕਿਉਂ? ਕਿਉਂਕਿ ਉਹ ਜਿਹੜੇ ਗਰੀਬ ਪਰਿਵਾਰ ਆ ਹੋਰ ਆ, ਉਹਨਾਂ ਨੂੰ ਉਠਾਇਆ ਪਹਿਲਾਂ ਵੀ ਤੁਸੀਂ ਉੱਠੋ, ਇਹ ਜਾਨਵਰ ਲਓ, ਇਹਨੂੰ ਫਿਰ ਉੱਚਾ ਚੱਕੋ।
ਹੂੰ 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 ਹੂੰ
ਫਿਰ ਉਹ ਜਿਹੜੇ ਗਰੀਬ ਪਰਿਵਾਰ ਆ ਹੌਲੀ ਹੌਲੀ ਉਹ ਜਾਗੇ, ਉਹਨਾਂ ਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਆਪਾਂ ਜਾਨਵਰ ਲੈਤਾ ਤਾਂ ਮਿਹਨਤ ਕੀਤੀ ਆ, ਤਾਂ ਆਪਾਂ ਇੱਕ ਸਾਲ 'ਚ ਕਿੱਥੇ ਵਗ ਗਏ।
ਹੂੰ ਹੂੰ ਹੂੰ
ਤਾਂ ਉਹੀ ਕੰਮ ਇਹਨਾਂ ਨੇ ਕੀਤਾ।
ਹੂੰ।
ਇਹਨਾਂ ਨੇ ਕੋਈ ਕਿਸੇ ਨਾਲ ਠੱਗੀ ਨਹੀਂ ਮਾਰੀ, ਧੋਖਾ ਨਹੀਂ ਕਰਿਆ, ਕਿਸੇ ਨਾਲ ਕੁਝ ਨਹੀਂ ਕੀਤਾ। ਉਹ ਆਪਦੀ ਮਿਹਨਤ ਬੋਲਦੀ ਇਹਨਾਂ ਦੀ।
3 ਤੋਂ 4 ਏਕੜ ਜਗ੍ਹਾ ਦੇ ਵਿੱਚ ਇਹ ਮੰਡੀ ਲੱਗਦੀ ਆ।
ਹਾਂਜੀ, ਇਹ 3 ਤੋਂ 4 ਏਕੜ ਦੇ ਜਗ੍ਹਾ ਦੇ ਵਿੱਚ ਮੰਡੀ ਹੈ।
ਹੂੰ।
ਠੀਕ ਹੈ।
ਤੇ ਇਹ ਕਾਫੀ ਲੰਮੇ ਸਮੇਂ ਤੋਂ ਮਤਲਬ ਠੇਕੇ ਤੋਂ ਵਾਂਝੇ ਰਹਿੰਦੇ ਆ, ਜਾਂ ਮਤਲਬ ਜੇ ਆਪਾਂ ਇੱਥੇ ਕੋਈ ਫਸਲ ਬੀਜੀਏ ਜਾਂ ਇਹਨੂੰ ਠੇਕੇ ਤੇ ਲਾਈਏ ਤੇ ਉਹ ਇੱਕ ਚੋਖੀ ਕਮਾਈ ਹੈ ਜਿਹੜੀ ਉਹ ਆਪਾਂ ਕਰ ਸਕਦੇ ਹਾਂ।
ਦੇਖੋ ਜੀ, ਆਪਦੀ ਜਗ੍ਹਾ ਜੇ ਆਪਾਂ ਕਹਿ ਲਓ ਵੀ ਠੇਕੇ ਤੇ ਵੀ ਦੇਗੇ 50 ਤੋਂ 60 70 ਹਜ਼ਾਰ ਰੁਪਇਆ ਠੇਕਾ, ਤੇ ਉਹ ਆਪਾਂ ਬੰਨ ਇਹ ਬੱਕਰੀਆਂ ਵਾਸਤੇ, ਮੰਡੀ ਵਾਸਤੇ, ਮੇਲੇ ਵਾਸਤੇ ਛੱਡਿਆ ਗਿਆ, ਤੇ ਉਹ 'ਚ ਇਨਕਮ ਉਹਦੀ ਵੀ ਲਾ ਲਓ ਕਿੰਨੀ ਹੁੰਦੀ ਹੈ।
ਹੂੰ ਹੂੰ। ਛੱਡਿਆ ਹੋਇਆ। ਹੂੰ ਹੂੰ
ਤੇ ਉਹ ਜੇ ਆਪਾਂ ਛੱਡਿਆ ਨਾ ਵੀ ਹੋਊਗੀ, ਘਾਟਾ ਵੀ ਪਊਗਾ ਤਾਂ ਉਹ ਕਿਹਨੂੰ ਪਊਗਾ? ਆਪਾਂ ਨੂੰ ਪਊਗਾ।
ਹੂੰ।
ਜੇ 4 ਰੁਪਏ ਬਣਨਗੇ ਤਾਂ ਵੀ ਆਪਾਂ ਨੂੰ ਬਣਨਗੇ।
ਕੁਝ ਤਾਂ ਸ਼ੌਂਕ ਸੀ ਕਿ ਸਾਡਾ ਸ਼ੌਂਕ ਵੀ ਪੂਰਾ ਹੋ ਜਾਊਗਾ, ਤੇ ਕੁਝ ਬਈ ਜੇ ਕੋਈ ਬੰਦਾ ਇਨਵੈਸਟ ਕਰ ਰਿਹਾ ਹੈ ਕਿਸੇ ਚੀਜ਼ ਤੇ ਤਾਂ ਉਹਨੇ ਕਮਾਈ ਵੀ ਤਾਂ ਕਰਨੀ ਆ।
ਹਾਂਜੀ। ਦੇਖੋ ਜੀ, ਸ਼ੌਂਕ ਦੇ ਨਾਲ ਨਾਲ ਹੀ ਕਮਾਈ ਵੀ ਹੋ ਜਾਂਦੀ ਹੈ।
ਹੂੰ।
ਪਹਿਲਾਂ ਦਿਲ ਦੇ ਅੰਦਰ ਸ਼ੌਂਕ ਰੱਖਣਾ ਪੈਂਦਾ, ਫਿਰ ਆਪਾਂ ਕਮਾਈ ਦੇ ਸਾਧਨ ਵੱਲ ਜਾਂਦੇ ਹਾਂ।
ਸ਼ੌਂਕ ਸ਼ੌਂਕ ਰਹਿ ਪੈਂਦਾ ਹੈ, ਬਿਲਕੁਲ। ਜੇ ਆਪਾਂ ਬਿਲਕੁਲ, ਜੇ ਆਪਾਂ ਪਹਿਲਾਂ ਹੀ ਲਾਲਚ ਕਰ ਲਈਏ ਵੀ ਸਾਨੂੰ ਪਹਿਲਾਂ ਕਮਾਈ ਆ ਜੇ, ਫਿਰ ਬਿਲਕੁਲ।
ਪਹਿਲਾਂ ਕਮਾਈ ਆ ਜੇ ਤਾਂ ਫਿਰ ਆਪਾਂ ਇਹ ਧੰਦਾ ਨਹੀਂ ਕਰ ਸਕਦੇ। ਕੋਈ ਵੀ ਹੈ, ਜੇ ਆਪਾਂ ਸ਼ੌਂਕ ਨਾ ਕਰਾਂਗੇ ਤਾਂ ਉਹਨੂੰ ਆਪਾਂ ਹੌਲੀ ਹੌਲੀ ਆਪਾਂ ਕਮਾਈ ਦੇ ਤੌਰ 'ਤੇ ਵੀ ਉਹ ਚੀਜ਼ ਬਣ ਜਾਂਦੀ ਹੈ।
ਹੂੰ, ਬਿਲਕੁਲ।
ਘੋੜਿਆਂ 'ਤੇ ਲਾ ਲਓ, ਮੱਝਾਂ 'ਤੇ ਲਾ ਲਓ, ਬੱਕਰੀਆਂ 'ਤੇ ਲਾ ਲਓ, ਕੋਈ ਵੀ ਹੈ, ਜੇ ਆਪਾਂ ਸ਼ੌਂਕ ਰੱਖਦੇ ਨਾ ਕਿਸੇ ਚੀਜ਼ ਦਾ ਤਾਂ ਆਪਾਂ ਨੂੰ ਮੰਨ ਲਓ ਉਹ ਸ਼ੌਂਕ ਅੱਗੇ ਬਹੁਤ ਦੂਰ ਤੱਕ ਲੈ ਜਾਂਦਾ, ਉਹ ਥੋੜ੍ਹੇ ਸਮੇਂ 'ਚ ਹੀ ਲੈ ਜਾਂਦਾ।
ਹੂੰ ਜੀ, ਥੋੜ੍ਹੇ ਸਮੇਂ 'ਚ ਹੀ ਲੈਣਾ।
ਅਤੇ ਇੱਕ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਸ਼ੌਂਕ ਵੀ ਰੱਖਦੇ ਆ, ਕਮਾਈ ਵੀ ਕਰਦੇ ਆ, ਪਰ ਉਹਨੂੰ ਵਧਾ ਨਹੀਂ ਰਹੇ।
ਹੂੰ।
ਉਹ ਉਹ ਪੈਸੇ ਨੂੰ ਉੱਥੇ ਹੀ ਦੱਬੀ ਜਾਂਦੇ ਆ, ਉਹ ਗਾਂਹ ਨਹੀਂ ਲੈ ਕੇ ਜਾ ਰਹੇ।
ਹੂੰ ਹੂੰ ਹੂੰ
ਤੇ ਜੇ ਪੈਸੇ ਆਪਾਂ ਕਮਾਵਾਂਗੇ ਵੀ, ਪੈਸਾ ਲਾਵਾਂਗੇ ਹੌਲੀ ਹੌਲੀ, ਉਹੀ ਪੈਸੇ ਨਾਲ ਕਿੱਡਾ ਵੱਡਾ ਮਰਜ਼ੀ ਬਿਜ਼ਨਸ ਖੜਾ ਕਰ ਲਓ, ਉਹ ਆਪਣੇ 'ਤੇ ਡਿਪੈਂਡ।
ਹੂੰ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਮੇਰੇ ਖਿਆਲ ਨਾਲ ਇੱਥੇ ਜੇ ਆਪਾਂ ਗੱਲ ਕਰੀਏ ਸੌਆਂ ਦੇ ਗਿਣਤੀ ਦੇ ਵਿੱਚ ਜਾਨਵਰ ਹੈ ਜਿਨ੍ਹਾਂ ਦੇ ਮੂੰਹ 'ਚ ਰੋਜ਼ ਦਾਣੇ ਪੈਂਦੇ ਆ। ਜਿਵੇਂ ਇਹਨਾਂ ਨੇ ਦੱਸਿਆ ਕਿ ਬੱਕਰੀਆਂ, ਹੋਰ ਘੋੜੇ, ਗਾਵਾਂ, ਮੱਝਾਂ, ਖਰਗੋਸ਼, ਬਹੁਤ ਸਾਰੇ ਅਜਿਹੇ ਜਾਨਵਰ ਹੈ ਜਿਹੜੇ ਇੱਥੋਂ ਰੋਜ਼ ਆਪਦਾ ਢਿੱਡ ਭਰਦੇ ਨੇ। ਇਹ ਤੋਂ ਇਲਾਵਾ 15 ਤੋਂ 20 ਲੇਬਰ ਦੇ ਉਹ ਬੰਦੇ ਆ ਜਿਨ੍ਹਾਂ ਦੇ ਘਰ ਦੀ ਰੋਟੀ ਚੁੱਲ੍ਹਾ ਇਸੇ ਘਰ ਤੋਂ ਚੱਲਦਾ ਹੈ। ਤੇ ਇਹਦੇ ਤੋਂ ਇਲਾਵਾ ਜਿਹੜੀ ਇਹ ਮੰਡੀ ਲੱਗਦੀ ਸੀ ਉਹਦੇ ਵਿੱਚ ਵੀ ਪਤਾ ਨਹੀਂ ਕਿੰਨੇ ਹੀ ਲੋਕ ਆਉਂਦੇ ਸੀ ਜਿਹੜੇ ਆਪਣੇ ਮੁਨਾਫੇ ਆ ਜਿਹੜੇ ਉਹ ਖੱਟਦੇ ਸੀ। ਕੋਈ ਬੱਕਰੀ ਵੇਚ ਕੇ ਜਾਂਦਾ ਸੀ, ਕੋਈ ਖਰੀਦ ਕੇ ਲਿਜਾਂਦਾ ਸੀ, ਕੋਈ ਇੱਥੋਂ ਝੋਲੀਆਂ ਭਰ ਕੇ ਲਿਜਾਂਦਾ ਸੀ, ਕੋਈ ਪੈਸੇ ਨਾਲ ਤੇ ਕੋਈ ਆਪਣੇ ਜਾਨਵਰ ਦੇ ਨਾਲ। ਤੇ ਉਹ ਸਾਰਾ ਕੁਝ ਸਰਕਾਰ ਦੇ ਇੱਕ ਫੈਸਲੇ ਦੇ ਨਾਲ ਜਮਾਂ ਵੀਰਾਨ ਹੋ ਜਾਂਦਾ। ਅੱਜ ਇੱਥੇ ਜਮਾਂ ਸੁੰਨ ਪਸਰੀ ਹੋਈ ਹੈ ਇਹ 4-5 ਕਿੱਲਿਆਂ ਦੇ ਵਿੱਚ, ਜਿੱਥੇ ਅੱਜ ਦੇ ਦਿਨ ਬਹੁਤ ਰੌਣਕ ਲੱਗਦੀ ਸੀ। ਠੀਕ ਹੈ, ਜੇਕਰ ਕੋਈ ਕੰਮ ਗੈਰ ਕਾਨੂੰਨੀ ਆ, ਹਾਲਾਂਕਿ ਹੋ ਸਕਦਾ ਕਿ ਇਹਨਾਂ ਨੂੰ ਜਾਣਕਾਰੀ ਨਾ ਹੋਵੇ ਇਸ ਕੰਮ ਬਾਰੇ ਵੀ ਸਾਨੂੰ ਇਸ ਤਰ੍ਹਾਂ ਦੀ ਮੰਡੀ ਲਾਉਣ ਵਾਸਤੇ ਕਿਸੇ ਤਰੀਕੇ ਦੀ ਮਨਜ਼ੂਰੀ ਆ, ਪਰ ਅਜਿਹਾ ਵੀ ਨਹੀਂ ਸੀ। ਜਿਵੇਂ ਬਾਈ ਨੇ ਦੱਸਿਆ ਕਿ ਲੁੱਟ ਲੋਕਾਂ ਦੀ ਹੋ ਰਹੀ ਸੀ, ਅਜਿਹਾ ਵੀ ਕੁਝ ਨਹੀਂ ਸੀ। ਸਗੋਂ ਦੀ ਲੋਕਾਂ ਨੂੰ ਆਪਣੇ ਘਰ ਦੇ ਵਿੱਚੋਂ ਰਹਿਣ ਦਾ ਪ੍ਰਬੰਧ, ਲੰਗਰ ਪਾਣੀ ਜਿਹੜਾ ਉਹ ਦਿੱਤਾ ਜਾਂਦਾ ਸੀ। ਤੇ ਜੇ ਕਿਸੇ ਦਾ ਜਾਨਵਰ ਵਿਕਦਾ ਸੀ ਤਦ ਉਹਦੇ ਤੋਂ 100 ਰੁਪਇਆ ਜਿਹੜਾ ਉਹ ਇੱਕ ਵਿਅਕਤੀ ਤੋਂ ਲਿਆ ਜਾਂਦਾ ਸੀ। ਤਾਂ ਇਸ ਤਰੀਕੇ ਦਾ ਕੰਮ ਠੀਕ ਹੈ, ਜੇ ਉਹ ਕਾਨੂੰਨ ਦੀ ਨਜ਼ਰ ਦੇ ਵਿੱਚ ਗੈਰ ਕਾਨੂੰਨੀ ਆ, ਪਰ ਉਹਦੇ ਵਿੱਚ ਲੋਕਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਜਾਂ ਠੱਗੀ ਇਸ ਵਿਅਕਤੀ ਦੇ ਵੱਲੋਂ ਨਹੀਂ ਕੀਤੀ ਗਈ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ।
ਇੱਕ ਹੋਰ ਵੀ ਗੱਲ ਮੈਡਮ, ਦੇਖੋ ਇਹ ਪਤਾ ਕੀ ਹੈ, ਜਿਵੇਂ ਆਪਾਂ ਦਿਖਾ ਰਹੇ ਹਾਂ, ਆਪਾਂ ਨੂੰ ਦਿਸ ਰਿਹਾ ਵੀ ਇਹ ਐਡਾ ਵੱਡਾ ਮਹਿਲ ਖੜਾ ਹੋ ਗਿਆ।
ਹੂੰ ਹੂੰ
ਇਹ ਐਡਾ ਵੱਡਾ ਮਹਿਲ ਖੜਾ ਕਰਨਾ ਵੀ ਆਪਣੇ ਸਾਰੇ ਆ, ਇਹ ਕੋਈ ਠੱਗੀ ਚੋਰੀ ਕਰਕੇ ਨਹੀਂ ਹੋਇਆ ਇਹ, ਜਾਂ ਕੋਈ ਇਹ ਨਹੀਂ ਹੈਗਾ ਵੀ ਇਹ ਕੋਈ ਸਾਲ 6 ਮਹੀਨਿਆਂ 'ਚ 2 ਸਾਲਾਂ 'ਚ ਹੀ ਬੱਕਰੀਆਂ ਤੋਂ ਕਮਾਈ ਕਰਕੇ ਤੇ ਇਹ ਫੇਰ ਖੜਾ ਹੋਇਆ ਐਡਾ ਵੱਡਾ।
ਬਿਲਕੁਲ। ਹੂੰ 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 ਹੂੰ
ਜੇ ਆਪਾਂ ਇਹ ਧੰਦਾ ਚਲਾਇਆ, ਇਹ ਮੰਡੀ ਚੱਲੀ ਆ, ਤਾਂ ਇਹਦੇ ਨਾਲ ਨਾਲ ਆਪਾਂ ਪਸ਼ੂ ਰੱਖੇ, ਜਿਵੇਂ 9 ਬੱਕਰੀਆਂ ਤੋਂ ਸਟਾਰਟ ਕੀਤਾ, ਹੌਲੀ ਹੌਲੀ 300 ਬੱਕਰੀ ਤੇ ਵਗ ਗਈ, ਤੇ 300 ਬੱਕਰੀ ਕਮਾਈ ਵੀ ਤਾਂ ਦੇਊਗੀ ਨਾ।
ਹੂੰ ਦੇਊਗੀ, ਹਾਂ ਬਿਲਕੁਲ।
ਉਹ ਕੋਈ ਇਹ ਤਾਂ ਹੈ ਨਹੀਂ ਵੀ 300 ਬੱਕਰੀ 1-2 ਮਹੀਨਿਆਂ 'ਚ ਜਾਂ ਮਹੀਨੇ 'ਚ ਬਣ ਗਈ, ਉਹਨੂੰ 8 ਤੋਂ 9 ਸਾਲ ਲੱਗੇ ਨੇ।
ਹੂੰ ਹੂੰ
ਫਿਰ ਉਹ ਬੱਕਰੀਆਂ ਦੀ ਕਮਾਈ ਆ, ਕਮਾਈ ਦੇ ਵਿੱਚ ਹੌਲੀ ਹੌਲੀ ਜਿਵੇਂ ਇੱਕ ਘੋੜਾ ਲੈ ਲਿਆ, ਘੋੜੀ ਲੈ ਲਈ, ਫਿਰ ਕੋਈ ਮੱਝ ਗਾਂ ਲੈ ਲਈ, ਉਹ ਵੀ ਵੱਧਦੀਆਂ ਨਹੀਂ ਗਾਂ।
ਹੂੰ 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 ਬਿਲਕੁਲ।
ਜਿਵੇਂ ਆਪਣੀ ਖੇਤੀ ਆ, ਖੇਤੀ ਆਪਾਂ ਠੇਕੇ 'ਤੇ ਵੀ ਲੈਂਦੇ ਹਾਂ ਤਾਂ ਉਹ 'ਚੋਂ ਫਸਲ ਤੋਂ ਕੁਛ ਬਚਦਾ, ਫਿਰ ਹੀ ਆਪਾਂ ਕੋਠੀ ਪਾਵਾਂਗੇ।
ਹੂੰ ਹੂੰ
ਜੇ ਆਪਾਂ ਨੂੰ ਚੰਗੀ ਆਮਦਨ ਹੋਊਗੀ ਫਸਲ ਚੋਂ ਤਾਂ ਆਪਾਂ ਕੋਠੀ ਪਾਵਾਂਗੇ।
ਹਾਂ।
ਤੇ ਜੇ ਆਪਾਂ ਨੂੰ ਇਹ ਚੀਜ਼ ਦੇ ਵਿੱਚੋਂ ਹੌਲੀ ਹੌਲੀ ਕਿਣਕਾ ਕਿਣਕਾ ਕਰਕੇ ਆਪਾਂ ਨੂੰ 4 ਰੁਪਏ ਜੁੜਦੇ ਆ ਤੇ ਜਾਂਦੇ ਆ, ਹੌਲੀ ਹੌਲੀ ਕੰਮ ਵੱਧਦਾ, ਤਾਂ ਉਹ ਵਧਣਾ ਤਾਂ ਹੈਗਾ।
ਹੂੰ
ਉਹ ਠੱਗੀ ਚੋਰੀ ਵਾਲਾ ਤਾਂ ਨਹੀਂ ਨਾ, ਉਹ ਆਦੀ ਮਿਹਨਤ ਆ, ਮਿਹਨਤ ਕਰਕੇ ਹੌਲੀ ਹੌਲੀ ਇਹ ਫੇਰ ਬਣਿਆ।
ਹੂੰ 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 ਬਿਲਕੁਲ ਕਹਿ ਸਕਦੇ ਹਾਂ ਵੀ ਮੰਡੀ ਤੁਹਾਡੀ ਨਜ਼ਰ ਦੇ ਵਿੱਚ ਗੈਰ ਕਾਨੂੰਨੀ ਹੋ ਸਕਦੀ ਹੈ, ਪਰ ਬੰਦੇ ਦਾ ਕੰਮ ਗੈਰ ਕਾਨੂੰਨੀ ਨਹੀਂ ਸੀ।
ਉਹ ਗੈਰ ਕਾਨੂੰਨੀ ਨਹੀਂ ਸੀ, ਹੈ ਵੀ ਨਹੀਂਗਾ ਤੇ ਹੁੰਦਾ ਵੀ ਨਹੀਂ ਉਹ, ਇਹ ਆਪਣੀ ਗਰੰਟੀ ਹੈ।
ਹਾਂ, ਉਹ ਗੈਰ ਕਾਨੂੰਨ ਹੈ ਵੀ ਨਹੀਂ। ਹਾਂ। ਹੂੰ ਜੀ ਬਿਲਕੁਲ। ਤੇ ਜਿਹੜੀ ਹੈ ਮਨਜ਼ੂਰੀ ਹੈ ਸਰਕਾਰ ਨੂੰ ਇਸ ਮੰਡੀ ਦੀ ਦੇ ਦੇਣੀ ਚਾਹੀਦੀ ਹੈ। ਠੀਕ ਹੈ, ਜੇ ਕਿਸੇ ਤਰੀਕੇ ਦੀ ਜੇ ਤੁਹਾਨੂੰ ਲੱਗਦਾ ਹੈ ਕਿ ਪਰਚੀ ਦੇ ਵਿੱਚ ਵਾਧਾ ਹੈ, ਘਾਟਾ ਹੈ, ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਉਹਦੇ ਬਾਰੇ ਬੈਠ ਕੇ ਗੱਲ ਕੀਤੀ ਜਾ ਸਕਦੀ ਹੈ ਤੇ ਕਾਗਜ਼ ਹੈ ਜਿਹੜੇ ਉਹ ਤਿਆਰ ਹੋ ਸਕਦੇ ਆ ਉਸ ਹਿਸਾਬ ਨਾਲ। ਤੇ ਪ੍ਰਸ਼ਾਸਨ ਨੂੰ ਇਹ 'ਤੇ ਧਿਆਨ ਦੇਣਾ ਚਾਹੀਦਾ, ਨਾ ਕਿ ਅਨੇਕਾਂ ਲੋਕਾਂ ਦਾ ਰੋਜ਼ਗਾਰ ਖੋਹ ਲੈਣਾ ਚਾਹੀਦਾ ਜਾਂ ਅਨੇਕਾਂ ਲੋਕਾਂ ਦੇ ਹੱਥਾਂ ਦੇ ਵਿੱਚੋਂ ਰੋਟੀ ਖੋਹ ਲੈਣੀ ਚਾਹੀਦੀ ਹੈ, ਕਮਾਈ ਖੋਹ ਲੈਣੀ ਚਾਹੀਦੀ ਹੈ। ਅਜਿਹਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਇੰਨਾ ਜਿਵੇਂ ਬਾਈ ਨੇ ਗੱਲ ਕੀਤੀ, ਜ਼ੋਰ ਫੈਕਟਰੀਆਂ ਜਿਹੜੀਆਂ ਨਸ਼ੀਲੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਕਰਕੇ ਪਾਣੀ ਦੂਸ਼ਿਤ ਹੋ ਰਹੇ ਆ, ਉਧਰਲੇ ਪਾਸੇ ਵੀ ਲਾ ਲੈਣਾ ਚਾਹੀਦਾ।